ਨਾਲ ਜੁੜ ਬੈਠੇ ਸਮੂਹ ਦਰਸ਼ਕੋ ਤੇ ਸਰੋਤੇ, ਗੁਰਿੰਦਰ ਸਿੰਘ ਰਾਣਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਪ੍ਰਵਾਨ ਕਰਨਾ ਜੀ। ਦੋਸਤੋ, ਅੱਜ ਮੈਂ ਤੁਹਾਡੀ ਖਿਦਮਤ ਦੇ ਵਿੱਚ ਲੈ ਕੇ ਆਇਆ ਜੀ ਸਿੱਟਾ ਮਿਸਰੀ। ਕੋਈ ਇਹਨੂੰ ਸੱਟਾ ਕਹਿ ਜਾਂਦਾ ਹੈ, ਕੋਈ ਇਹਨੂੰ ਧਾਗੇ ਵਾਲੀ ਮਿਸਰੀ ਕਹਿੰਦਾ ਹੈ। ਇਹ ਬਹੁਤ ਸਵਾਦ ਹੁੰਦੀ ਹੈ ਜੀ ਤੇ ਖਾਣ ਦੇ ਵਿੱਚ ਤੇ ਖੰਘ ਦੇ ਵਿੱਚ ਬੜਾ ਆਰਾਮ ਦਾ ਕਰਦੀ ਹੈਗੀ ਹੈ। ਇਹ ਗਲੇ ਦੇ ਵਿੱਚ ਖਾਰਸ਼ ਹੋਵੇ ਤਾਂ ਲੈ ਸਕਦੇ ਹੋ। ਇਹ ਠੰਡੀ ਹੁੰਦੀ ਹੈ ਜੀ। ਜੇਕਰ ਇਸ ਨੂੰ ਦੁੱਧ ਦੇ ਵਿੱਚ ਮਿਸਰੀ ਨੂੰ ਤੇ ਕੇਸਰ ਨੂੰ ਰਲਾ ਕੇ ਪੀਤਾ ਜਾਵੇ ਤਾਂ ਇਹ ਤੁਹਾਡੀ ਬਾਡੀ ਨੂੰ ਐਨਰਜੀ ਦਿੰਦੀ ਹੈ ਜੀ, ਤਾਕਤ ਦਿੰਦੀ ਹੈ, ਤਰੋਤਾਜ਼ਾ ਕਰਦੀ ਹੈ। ਤੇ ਖੂਨ ਦੀ ਇਹਦੇ ਵਿੱਚ ਗਲੂਕੋਜ਼ ਹੁੰਦਾ ਜੀ, ਇਸ ਕਰਕੇ ਅਨੀਮੀਆ ਵਿੱਚ ਵੀ ਵਧੀਆ ਹੈਗੀ ਹੈ ਜੀ, ਠੀਕ ਰਹਿੰਦੀ ਹੈ। ਤੇ ਤੁਸੀਂ ਰੋਜ਼ਾਨਾ ਇਹਨੂੰ ਆਪਣੀ ਖੁਰਾਕ ਵਿੱਚ ਸ਼ਾਮਲ ਕਰ ਸਕਦੇ ਹੋ। ਅੱਖਾਂ ਵਾਸਤੇ ਵੀ ਇਹ ਗੁਣਕਾਰੀ ਹੈਗੀ ਹੈ। ਇਹ ਗਰਮੀਆਂ ਦੇ ਵਿੱਚ ਲੂ ਲੱਗਣ ਤੋਂ ਵੀ ਬਚਾਉਂਦੀ ਹੈਗੀ ਹੈ ਜੀ, ਕਿਉਂਕਿ ਠੰਡ ਹੁੰਦੀ ਹੈ। ਤੇ ਇਹਨੂੰ ਸਰਬਤ ਦੇ ਤਰ੍ਹਾਂ ਵੀ ਘੋਲ ਕੇ ਪੀ ਸਕਦੇ ਹਾਂ। ਦੋਸਤੋ, ਤੁਹਾਡਾ ਸਾਰਿਆਂ ਦਾ ਧੰਨਵਾਦ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨ ਲਈ। ਰੱਬ ਰਾਖਾ ਜੀ। ਮਿਲਦਾ ਹਾਂ ਕੋਈ ਹੋਰ ਅਗਾਂਹ ਵੀਡੀਓ ਲੈ ਕੇ, ਕੋਈ ਨਵੀਂ ਜਾਣਕਾਰੀ ਲਈ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹੋਵਾਂਗਾ। ਤਦ ਤੱਕ ਲਈ ਦਿਓ ਆਗਿਆ, ਰੱਬ ਰਾਖਾ, ਸਤਿ ਸ੍ਰੀ ਅਕਾਲ।